ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ Punjabi ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਲਈ ਸਿੱਖਿਆ ਵਿਭਾਗ ਸਖਤ ਹੋ ਗਿਆ ਹੈ। ਅਸਲ 'ਚ ਇਹ ਹੁਕਮ ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ ਜਾਰੀ ਸੂਬਾ ਪੱਧਰੀ ਹੁਕਮਾਂ ਦੀ ਲੋਅ 'ਚ ਜਾਰੀ ਹੋਏ ਹਨ। ਇਸ ਕੰਮ ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ, ਜੋ ਸਕੂਲਾਂ ਵਿੱਚ ਜਾ ਕੇ ਇਹ ਪਤਾ ਕਰਨਗੀਆਂ ਕਿ ਇੱਥੇ Punjabi ਪੜ੍ਹਾਈ ਜਾਂਦੀ ਹੈ ਜਾਂ ਨਹੀਂ। ਜਾਂਚ ਦੇ ਪਹਿਲੇ ਪੜਾਅ 'ਚ ਇੱਕ ਸੌ ਸੱਤ ਸਕੂਲਾਂ ਦੀ ਸੂਚੀ ਜਾਰੀ ਹੋਈ ਹੈ। ਇਸ ਕੰਮ ਨੂੰ ਮੁਕੰਮਲ ਕਰਨ ਵਾਸਤੇ ਹੈੱਡਮਾਸਟਰ ਤੇ ਪ੍ਰਿੰਸੀਪਲ ਪੱਧਰ ਦੇ ਅਧਿਕਾਰੀਆਂ ਨੂੰ ਪੜਤਾਲੀਆ ਅਫਸਰ ਨਿਯੁਕਤ ਕੀਤਾ ਗਿਆ ਹੈ। ਜ਼ਿਲ੍ਹਾ ਸਿੱਖਿਆ ਅਫਸਰ ਦਰਸ਼ਨਜੀਤ ਸਿੰਘ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਇਹ ਅਧਿਕਾਰੀ ਇੱਕ ਹਫ਼ਤੇ ਦੇ ਅੰਦਰ ਟਿੱਪਣੀਆਂ ਸਮੇਤ ਰਿਪੋਰਟ ਪੇਸ਼ ਕਰਨਗੇ। ਜਿਹੜੇ ਸਕੂਲਾਂ ਵਿੱਚ Punjabi ਭਾਸ਼ਾ ਪੜ੍ਹਾਉਣ ਸੰਬੰਧੀ ਜਾਂਚ ਹੋਈ ਹੈ, ਹਾਲਾਂਕਿ ਦੁਬਿਧਾ ਇਸ ਗੱਲ ਦੀ ਹੈ ਕਿ ਵਿਭਾਗ ਨੇ ਪੜਤਾਲੀਆ ਟੀਮਾਂ ਨੂੰ ਜਾਂਚ ਸੰਬੰਧੀ ਕੋਈ ਖਾਕਾ ਨਹੀਂ ਦਿੱਤਾ। ਇਸ ਲਈ ਹੈੱਡਮਾਸਟਰ ਤੇ ਪ੍ਰਿੰਸੀਪਲਸ ਭੰਬਲ ਭੂਸੇ ਵਿੱਚ ਹਨ ਕਿ ਜਮਾਤ ਕਿਹੜੀ ਜਮਾਤ ਤੋਂ ਸ਼ੁਰੂ ਕੀਤੀ ਜਾਵੇ। ਮੋਹਾਲੀ ਵਿੱਚ ਜ਼ਿਆਦਾਤਰ ਨਿੱਜੀ ਸਕੂਲ ਕਿਉਂਕਿ ਸੈਂਟਰਲ ਬੋਰਡ ਆਫ ਐਜੂਕੇਸ਼ਨ ਨਾਲ ਸੰਬੰਧਿਤ ਨੇ, ਇਸ ਲਈ ਵਿਸ਼ੇ ਪੜ੍ਹਾਉਣ ਸੰਬੰਧੀ ਮਾਪਦੰਡ ਵੀ ਇਹਨਾਂ ਵਿੱਚ ਸੀ ਬੀ ਐਸ ਈ ਦੇ ਹੀ ਲਾਗੂ ਹੁੰਦੇ ਨੇ। ਇਹ ਤਾਂ ਸਪਸ਼ਟ ਹੈ ਕਿ ਇਹਨਾਂ ਵਿੱਚੋਂ ਬਹੁਤ ਸਕੂਲ ਨਰਸਰੀ ਤੋਂ Punjabi ਵਿਸ਼ਾ ਸ਼ੁਰੂ ਨਹੀਂ ਕਰਦੇ, ਤਾਂ ਵਿਭਾਗ ਇਹਨਾਂ ਸਕੂਲਾਂ ਤੇ ਕਾਰਵਾਈ ਕਰੇਗਾ। ਇਸ ਬਾਰੇ ਸਥਿਤੀ ਅਸਪਸ਼ਟ ਹੈ। ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਜਿਸ ਪੱਤਰ ਵਿੱਚ ਲਾਜ਼ਮੀ ਵਿਸ਼ੇ ਬਾਰੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਸ ਵਿੱਚ Punjabi ਦੇ ਸ਼ਬਦ ਜੋੜਾਂ ਦੀਆਂ ਵੱਡੇ ਪੱਧਰ ਤੇ ਤਰੁੱਟੀਆਂ ਨੇ। ਇਸ ਵਿੱਚ ਵਿਭਾਗ ਦੇ ਅਫਸਰਾਂ ਤੇ ਕਰਮਚਾਰੀਆਂ ਦੇ ਭਾਸ਼ਾਈ ਮਿਆਰ ਤੇ ਵੀ ਸਵਾਲ ਖੜ੍ਹੇ ਹੋ ਰਹੇ ਨੇ। ਪੱਤਰ ਤੇਈ ਫਰਵਰੀ ਨੂੰ ਜਾਰੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਦਸਤਖਤ ਥੱਲੇ ਜਾਰੀ ਹੋਇਆ, ਜਿਸ ਦਾ ਵਿਸ਼ਾ Punjabi ਵਿਸ਼ੇ ਨੂੰ ਲਾਜ਼ਮੀ ਤੌਰ ਤੇ ਪੜ੍ਹਾਉਣ ਸੰਬੰਧੀ ਸੀ। ਤਕਰੀਬਨ ਅੱਸੀ ਸ਼ਬਦਾਂ ਦੇ ਪੱਤਰ ਵਿੱਚ ਜ਼ਿਆਦਾਤਰ ਸ਼ਬਦਾਂ ਦੇ ਜੋੜ ਗਲਤ ਹਨ। ਹੈਰਾਨੀ ਇਸ ਗੱਲ ਦੀ ਹੈ ਕਿ ਇਸ ਵਿੱਚ ਭਾਸ਼ਾ ਸ਼ਬਦ ਵੀ ਗਲਤ ਲਿਖਿਆ ਹੋਇਆ ਹੈ। ਇਸ ਤੋਂ ਇਲਾਵਾ ਸਕੂਲ ਅਤੇ ਜ਼ਿਲ੍ਹਾ ਸ਼ਬਦ ਜੋੜਾਂ 'ਚ ਵੀ ਤਰੁੱਟੀਆਂ ਨੇ। ਇਹਨਾਂ ਤੋਂ ਇਲਾਵਾ ਲਾਜ਼ਮੀ ਪੜ੍ਹਾਉਣ, ਨਿਰੀਖਣ ਆਦੇਸ਼, ਜਮ੍ਹਾਂ, ਵਿਸ਼ਾ ਸ਼ਬਦ ਇਸ ਪੱਤਰ ਵਿੱਚ ਵਾਰ-ਵਾਰ ਵਰਤੋਂ ਵਿੱਚ ਆਏ, ਪਰ ਹਰ ਵਾਰ ਇਹਨਾਂ ਦੇ ਜੋੜ ਗਲਤ ਹੀ ਲਿਖੇ ਮਿਲੇ।